ਆ ਝੋਟੀ 85000 ਰੁਪਏ ਦੀ ਮਿਲਨੀ ਹੈ ਮਿੱਤਰੋ ਸੋਨੂੰ ਦੇਖ ਲਓ ਮਿੱਤਰੋ ਨਿੱਕਾ ਜਾ ਤਾਂ ਮੂੰਹ ਆ ਗਿਆ ਝੋਟੀ ਦਾ ਵਾਲੀ ਝੋਟੀ ਦੂਜਾ ਸੂਆ ਸੂਨ ਵਾਲੀ ਝੋਟੀ ਆ ਗਈ ਲੈ ਵੀ ਆਹ 2 ਘਟ 80000 ਰੁਪਏ ਦੀ ਜਿਹੜੀ ਹੈ 4 ਦਿਨਾਂ ਦੀ ਸੂਈ ਥੱਲੇ 25 26 ਲੀਟਰ ਦੁੱਧ ਤਿਆਰ ਆ ਲੇਵੇ ਦੀ ਜਿਹੜੀ ਹੈਗੇ ਜਮਾ ਰਿਕਾਰਡ ਵਾਲ ਗਾਂ ਸੋਨੂੰ ਨਾ 32000 ਰੁਪਏ ਦੀ ਮਿਲਨੀ ਹੈ ਅਸੀ ਕੱਲ ਦੋਸਤੋ ਬਹੁ ਬਹੁ ਸਵਾਗਤ ਕਰਦੇ ਆ ਮਿੱਤਰੋ ਤੇ ਅੱਜ ਨਾ ਆਪਾਂ ਬਾਈ ਕ੍ਰਿਸ਼ਨ ਕੋਲੇ ਪਹੁੰਚੇ ਹੋਏ ਹਾਂਗੇ ਬਾਈ ਕ੍ਰਿਸ਼ਨ ਕੋਲੇ ਨਾ ਮਿੱਤਰੋ ਅੱਜ ਆਪਾਂ ਸੋਨੂੰ ਨਾ ਇੱਕ ਤਾਂ ਜਿਹੜੀ ਸਕਰੀਨ ਤੇ ਦਿਖਾਈ ਦੀ ਜਾਂਦੀ ਆ ਸੂਨ ਵਾਲੀ ਝੋਟੀ ਤੇ ਇਧਰਲੇ ਪਾਸੇ ਸੂਈ ਸਵਾਈ گا ਮਿੱਤਰੋ گا ਥੱਲੇ ਨਾ ਮਿੱਤਰੋ ਹੁਣ 3-4 ਦਿਨਾਂ ਦੀ ਸੂਈ ਥੱਲੇ 25 ਲੀਟਰ ਦੁੱਧ ਕੋਈ ਵੀ ਬੰਦਾ ਤੋਲ ਕੇ ਲਿਆ ਸਕਦਾ ਤੇ ਆ ਆ ਗਈ ਬਹੁਤ ਸੋਹਣੀ ਬੱਚੀ ਇਹਦੀ ਤੇ ਇੱਕ ਆ ਗਈ ਇਧਰਲੇ ਪਾਸੇ ਸਾਹੀਵਾਲਗਾ ਇੱਕ ਕਰਮ ਵਾਲੀ ਤੁਹਾਨੂੰ ਨਾ ਆਪਾਂ ਆ ਦਿਖਾ ਦਾਂਗੇ ਇਹ ਮਿੱਤਰੋ ਟੋਕੜ ਆ ਗਈ ਤੇ ਆ ਇਹਦਾ ਬੱਚਾ ਆ ਗਿਆ ਤੇ ਇੱਕ ਕਰਮ ਵਾਲੀ ਟੋਕੜ ਤੁਹਾਨੂੰ ਤੁਹਾਨੂੰ ਆਪਾਂ ਹੋਰ ਦਿਖਾ ਦਾਂਗੇ ਜਿਹੜੀ ਆਹਾ ਆ ਸਕਰੀਨ ਤੇ ਚੈੱਕ ਕਰ ਲੋ ਇਹਦੇ ਥੱਲੇ ਵੀ ਨਾ ਘੱਟੋ ਘੱਟ ਹੁਣ 9-10 ਕਿਲੋ ਦੁੱਧ ਹਾਜ਼ਰ ਆ ਬਾਈ ਕਹਿੰਦਾ ਤੇ ਉਹ ਖੜਾ ਇਹਦਾ ਬੱਚਾ ਮਿੱਤਰੋ ਆਜੋ ਆਪਾਂ ਕਰਾ ਗਏ ਬਾਈ ਕ੍ਰਿਸ਼ਨ ਨਾਲ ਗੱਲਬਾਤ ਤੇ ਲੱਗੇ ਆਪਾਂ ਕੱਲੇ-ਕੱਲੇ ਜਾਨਵਰ ਦੀ ਜਾਣਕਾਰੀ ਰੇਟ ਕਿਵੇਂ ਲੱਗਿਆ ਕ੍ਰਿਸ਼ਨ ਦਾ ਦੱਸਿਓ ਜ਼ਰੂਰ ਕਮੈਂਟ ਕਰਕੇ ਵੀਡੀਓ ਨੂੰ ਨਾ ਤੁਸੀਂ ਐਂਡ ਤੱਕ ਜਰੂਰ ਦੇਖਿਆ ਕਰੋ ਫਿਰ ਅਗਲੇ ਨੂੰ ਫੋਨ ਲਾਇਆ ਕਰੋ ਆਓ ਕਰਾਂਗੇ ਗੱਲਬਾਤ ਹਾਂਜੀ ਬਾਈ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਬਾਈ ਹੋਰ ਬਾਈ ਕ੍ਰਿਸ਼ਨ ਕਿਵੇਂ ਆ ਠੀਕ ਆ ਬਾਈ ਹਾਂਜੀ ਅਛਾ ਪਿੰਡ ਕਿਹੜਾ ਆ ਗਿਆ ਕ੍ਰਿਸ਼ਨ ਆਪਣਾ ਨਰੰਗ ਆ ਜੀ ਪਿੰਡ ਪਿੰਡ ਨਰੰਗ ਹਾਂਜੀ ਮਾੜਾ ਜਿਹਾ ਉੱਚੀ ਬੋਲ ਤੇ ਜਿਲ੍ਹਾ ਕਿਹੜਾ ਪਿੰਡਾ ਆਪਣਾ ਸਰਸਾ ਜਿਲ੍ਹਾ ਜੀ ਠੀਕ ਐ ਤੇ ਮੈਨੂੰ ਐ ਦੱਸ ਇਹ ਨੰਗ ਰੰਗ ਪਿੰਡ ਰਾਮਾ ਮੰਡੀ ਤੋਂ ਹਾਂਜੀ ਹਾਂਜੀ ਰਾਮਾ ਮੰਡੀ ਤੋਂ 6 ਕਿਲੋਮੀਟਰ ਹੈ ਠੀਕ ਹੈ ਕਾਲਿਆਂ ਵਾਲੀ ਮੰਡੀ ਤੋਂ 12 ਕਿਲੋਮੀਟਰ ਹੈ ਠੀਕ ਹੈ ਹਾਂਜੀ ਰਫਾਇਨਰੀ ਕੋਲੇ ਆ ਗਿਆ ਆਪਣਾ ਆਪਣਾ ਜਮਾ ਜਿੱਥੇ ਵੱਡੀ ਰਫਾਇਨਰੀ ਲੱਗੀ ਹੈ ਹਾਂਜੀ ਹਾਂਜੀ ਤੇ ਤੇਲ ਸੋਧ ਕਾਰਖਾਨਾ ਹਾਂਜੀ ਹਾਂਜੀ ਤੇ ਮੈਨੂੰ ਐ ਦੱਸ ਵੀ ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀ ਇਹ ਮੇਰੇ ਹਾਂ ਕੰਮ ਵਧੀਆ ਰਿਹਾ ਬਈ ਹੈ ਵਧੀਆ ਪਿਆਰ ਦਿੱਤਾ ਸਾਰਿਆਂ ਨੇ ਅੱਛਾ ਹਾਂ ਤੇ ਫਿਰ ਮੈਨੂੰ ਐ ਦੱਸ ਵਧੀਆ ਬੇਗੀਆਂ ਸੀਗੀਆਂ ਵਧੀਆ ਵਧੀਆ ਬਈ ਜਮਾ ਛੇਪਰੇ ਹੀ ਲੱਗੀ ਹਾਂ ਚਲ ਚੰਗੀ ਗੱਲ ਆ ਨੰਬਰ ਬੋਲ ਪਹਿਨਾ ਨੰਬਰ ਆਪਣਾ ਭਾਈ 90505 67226 ਠੀਕ ਆ ਅੱਛਾ ਹੁਣ ਆਪਾਂ ਪਹਿਲੇ ਨੰਬਰ ਵਾਲੀ ਮੱਝ ਤੋਂ ਆਪਾਂ ਸ਼ੁਰੂ ਕਰਦੀਆਂ ਹਾਂ ਹਾਂ ਜੀ ਕ੍ਰਿਸ਼ਨ ਉਧਰ ਚੱਲ ਕੇ ਰੱਖੂੰਜੇ ਚ ਜਿਹੜੀ ਤੇਰੀ ਆਹ ਝੋਟੀ ਆ ਗਈ ਹੈਨਾ ਹਾਂ ਭਾਈ ਇਸ ਝੋਟੀ ਦਾ ਸੂਆ ਦੱਸੇਗਾ ਹਾਂ ਭਾਈ ਦੂਜਾ ਸੂਆ ਕਿੰਨੇ ਦਿਨ ਪੇ ਸੂੰਦੇ ਬਾਈ ਬਸ 2 ਦਿਨ ਕੱਢ ਜੇ 4 ਕੱਢ ਜੇ ਠੀਕ ਆ 2 4 ਦਿਨ ਕੱਢੂਗੀ ਹਾਂਜੀ ਹਾਂਜੀ ਅੱਛਾ ਕਿੰਨੇ ਦੁੱਧ ਵਾਲੀ ਝੋਟੀ ਤੇਰੀ ਇਹ ਇਹ ਦੇ ਦੂਗੀ 10 12 ਕਿਲੋ ਦੁੱਧ ਦਾ ਹਰਾ ਹੁੰਦਾ ਨਾ 12 ਕਿਲੋ ਦੇਊਗੀ ਦੇਊਗੀ ਠੀਕ ਆ 12 ਕਿਲੋ ਵਾਲੀ ਹਾਂਜੀ ਹਾਂਜੀ ਓਕੇ ਆ ਕੰਮ ਵਧ ਗਿਆ ਨਹੀਂ 14 15 ਤੁਹਾਨੂੰ ਮੇਰੇ ਵਰਗਨ ਦਾ ਕੀ ਫਾਇਦਾ ਡਿੱਗਣੀ ਨਹੀਂ ਦਿੰਦਾ ਹਾਂਜੀ ਹਾਂਜੀ ਕਿ ਨਹੀਂ ਆ ਸਹੀ ਗੱਲ 14 15 14 15 ਸੁਆ ਦੂਜਾ ਦੂਜਾ ਜੀ ਠੀਕ ਆ ਕੱਢ ਫਿਰ ਕਰਾ ਬਾਹਰਲੇ ਪਾਸੇ ਇਹਨੂੰ ਆਪਾਂ ਤੋੜ ਕੇ ਦਿਖਾਈਏ ਲੋ ਵੀ ਥਾਂ ਛੱਪੇ ਦੀ ਜਿਹੜੀ ਹੈਗੀ ਤੁਸੀਂ ਚ ਜੀ ਹਾਂ ਜੀ ਇਹ ਆ ਦੇਖ ਲੋ ਮਿੱਤਰੋ ਨਿੱਕਾ ਜਾ ਤਾਂ ਮੂੰਹ ਆ ਗਿਆ ਝੋਟੀ ਦਾ ਤੇ ਥਣ ਲੇਵੇ ਤੋਂ ਹਜੇ ਮਿੱਤਰਾਂ ਦਿਨ ਕੱਢੂਗੀ ਹਨਾ ਹਾਂ ਬਾਈ ਜਮਾਂ ਖੜਾਈ ਕਰਾ ਵੱਜਮਾ ਜਲੇਵਾ ਆ ਗਿਆ ਹਨਾ ਵੱਜਮਾ ਆਇਆ ਵੱਜਮਾ ਆ ਇਹ ਆ ਦੇਖਿਓ ਹਜੇ ਤਾਂ ਦਿਨ ਇਹ ਜਿਹੜੇ ਹੈਗਾ ਖੁੱਲੇ ਕੱਢ ਜੂ ਮਿੱਤਰੋ ਹਫਤਾ ਲੈ ਜੀਦਾ ਮੈਨੂੰ ਇਹਦਾ ਹਫਤਾ ਹੀ ਲੈ ਜੀ ਹਾਂ ਬਾਈ ਲੈ ਜੀਦਾ ਲੈ ਜੀ ਹਨਾ ਹਾਂ ਜੀ ਇਹ ਆ ਦੇਖਿਓ ਥਣਾ ਥੁਣਾ ਦੀ ਜਿਹੜੀ ਹੈਗੀ ਚੰਗੀ ਖੜਾਈ ਕਰਾ ਅੱਛਾ ਮੈਨੂੰ ਆਏ ਦੱਸ ਤੇਰੀ ਇਹ ਝੋਟੀ ਦਾ ਰੇਟ ਕਿੰਨਾ ਕਰਤਾ ਇਹਦਾ ਰੇਟ ਬਾਈ 120 ਦੀ ਦੇ ਦੇਾਂਗੇ ਆਪਾਂ 120 ਦੀ ਹਾਂਜੀ ਬਾਈ ਰੇਟ ਨਹੀਂ ਕੀਤਾ ਰੇਟ ਨਹੀਂ ਕੀਤਾ ਜੀ ਠੀਕ ਆ ਲੈ ਚੱਲ ਕਰ ਹਿੱਧਲੇ ਪਾਸੇ ਠੀਕ ਹੈ ਜੀ ਲੈ ਵੀ ਆ ਬਾਈ ਦੀ ਝੋਟੀ ਤੁਸੀਂ ਚੈੱਕ ਕਰ ਲੋ ਇਹ ਆ ਝੋਟੀ ਮਿੱਤਰੋ ਨਾ ਬਾਈ ਦੀ ਸੂਨ ਵਾਲੀ ਝੋਟੀ ਦੂਜਾ ਸੂਆ ਸੂਨ ਵਾਲੀ ਝੋਟੀ ਆ ਗਈ ਇਹ ਥਾਂਲੇ ਵੇ ਤੋਂ ਸਾਫ਼ ਆ ਹਾਂ ਬਾਈ ਜਿਵੇਂ ਸਾਫ਼ ਹੈ ਲੈ ਹੁਣ ਦੇਖ ਲੋ ਥਾਂ ਹੁਣ ਦੇਖਾਂਗੇ ਠੀਕ ਆ ਬਈ ਠੀਕ ਹੈ ਤੇ ਆ ਜਾ ਕਰਾਂ ਨੰਬਰ ਤੇ ਤੇਰੀ ਜਿਹੜੀ ਆਹ ਪਹਾੜ ਆ ਗਈ ਹਾਂਜੀ ਹਾਂਜੀ ਇਸ ਪਹਾੜ ਦਾ ਪਹਿਲਾਂ ਤਾਂ ਮੈਨੂੰ ਸੂਆ ਦੱਸ ਭਾਈ ਦੂਜਾ ਸੂਆ ਯਾਰ ਹਨ ਦੂਜਾ ਸੂਆ ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ ਭਾਈ ਅੱਜ ਤਿੰਨ ਚਾਰ ਦਿਨ ਹੋ ਗਏ ਤਿੰਨ ਚਾਰ ਦਿਨ ਹੋ ਗਏ ਸੂਈ ਨੂੰ ਕਿੰਨਾ ਦੁੱਧ ਹੁਣ ਤਿਆਰ ਆ ਜਾਣਾ ਹੁਣ ਬਈ 25 26 ਕਿਲੋ ਬੌਲੀ ਤਿਆਰ ਆ ਬੱਚੀ ਇਹਦੀ 25 26 ਕਿਲੋ ਹਾਂਜੀ ਹਾਂਜੀ ਕਮਾਲ ਦੀ ਗੱਲ ਆ ਯਾਰ ੱੱਬੇ ਮੋਰਾ ਦੇਂਗੇ ਭਾਈ ਯਾਰ ਜਮਾ ਹਾਂ ਤੋਲ ਦੇਗਾ ਜਮਾ ਤੋਲ ਦੇਂਗੇ 25 26 ਬਾਈ ਹਾਂ ਕਿੰਨਾ ਦੁੱਧ ਪਾ ਸਕਦੀ ਹੈਗਾ ਭਾਈ ਅੱਗੇ ਤਾਂ ਕਿਸ਼ਮਤ ਅਗਲੇ ਜੇ ਪਾਊਗਾ ਤਾਂ 30 35 ਵੀ ਕੱਢ ਲੂਗਾ ਤੇ ਨਹੀਂ ਹੁਣ 25 26 ਤਿਆਰ ਹੈ ਚਾਰ ਦਿਨਾਂ ਦੀ ਸੂਈ ਹੈ ਹਾਂ ਹਾਂ ਠੀਕ ਆ ਆਹ ਆ ਗਿਆ ਬੱਚਾ ਹਾਂ ਇਹ ਬੱਚੀ ਆ ਬਈ ਇਹ ਬੱਚੀ ਆ ਗਈ ਹਾਂਜੀ ਹਾਂਜੀ ਖੋਲ ਫਿਰ ਕਰ ਤੋੜ ਕੇ ਦਿਖਾ ਗਏ ਤੇ ਇਹਦਾ ਰੇਟ ਕਿੰਨਾ ਕਰੇਗਾ ਇਹ ਵਜਾਇ ਜੀ ਦੇ ਦੇਣਗੇ ਬਈ ਯਾਰ ਕਿੰਨੇ ਦੀ ਜਮਾ ਕਾਟਾ ਵਾਟਾ ਹੀ ਕਰਦ ਗਏ ਹਾਂ ਇਹ ਦੇ ਦੇਣਗੇ ਵੀ 1 ਲੱਖ ਤੇ 8000 ਦੀ ਠੀਕ ਆ ਲੈ ਵੀ 10 ਵੀ ਨਹੀਂ ਕੀਤਾ ਲੈ ਵੀ ਮਿੱਤਰੋ ਆਹ ਦੇਖ ਲੋ 4 ਦਿਨਾਂ ਦੀ ਸੂਈ ਥੱਲੇ 25 26 ਲੀਟਰ ਦੁੱਧ ਤਿਆਰ ਆ ਲੇਵੇ ਦੀ ਜਿਹੜੀ ਹੈਗੀ ਜਮਾ ਰਿਕਾਰਡ ਤੋੜਾ ਹਨਾ ਹਾਂ ਇਹ ਤੇਰੇ ਕੋਲੇ ਸੂਈ ਸੀ ਕਿ ਕਿਸੇ ਕੋਲੇ ਅਗਲੇ ਕੋਲੇ ਸੂਈ ਸੀ ਬਾਈ ਇੱਕ ਉੱਦੇ ਤਾਜੀ ਸੂਈ ਸੀ ਅੱਛਾ ਤੇ ਦੋ ਦਿਨ ਆਪਣੇ ਕੋਲੇ ਹੋ ਗਏ ਠੀਕ ਆ ਹਾਂ ਲੈ ਵੀ ਮਿੱਤਰੋ 25 26 ਕਿਲੋ ਦੁੱਧ ਹਾਜ਼ਰ ਹੈ ਇਸ ਗਾਂ ਥੱਲੇ ਲੈ ਵੀ ਆ ਦੇਖ ਲੋ ਹਜੇ ਤੱਕ ਮੈਨੂੰ ਲੱਗਦਾ ਬਲਾਟ ਜਾਂ ਵੀ ਸਿੱਟ ਹੀ ਜਾਂਦੀ ਹੈ ਹਨਾ ਹਾਂ ਬਾਈ ਹਲ ਤਾਂ ਫਿਰ ਤਾਜੀ ਹੈ ਕੋ ਥਣ ਸੁਣਾ ਤਾਂ ਸੋਹਣੀ ਹੈ ਯਾਰ ਹਾਂ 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 ਤੇ ਟਾਟਾ ਵਟਾ ਕਿਨੇ ਦੀ ਮਾ ਕਾਟਾ ਬਾਟੇ ਵਾਲੀ ਗੱਲੀ ਆਖੇ ਬਈ ਕੋਈ ਕਰਦੇ ਆਂਗੇ ਮਾਨਤਾਂ ਨੇ ਹਜ਼ਾਰ ਦਾ ਹੋਰ ਕੀ ਅੱਛਾ ਹਾਂ 1 ਲੱਖ 80000 ਚ ਹਾਂ ਹਾਂ ਇੱਧਰ ਆ ਫਿਰ ਕਰਾਂ ਮੱਝ ਕਨੀ ਆ ਫਿਰ ਜਿਹੜੀ ਤੇਰੀ ਆ ਮੱਝ ਆ ਗਈ ਹਾਂ ਬਾਈ ਇਹਦਾ ਮੱਝ ਦਾ ਸੂਆ ਕਿੰਨਾ ਵਸੂਈ ਐ ਇਹ ਸੂਆ ਬਾਈ ਦੂਜਾ ਐ ਦੂਜਾ ਸੂਆ ਕਿੰਨੇ ਦਾ ਮਤਲਬ ਮਹੀਨੇ ਦੀ ਸੂਈ ਐ ਇਹ ਬਈ ਆ ਬੱਚਾ ਇਹਦਾ ਹੁਣ ਆਪਾਂ ਲਾਲਾ ਮਹੀਨੇ ਦਾ ਕਹਲਾ 40 ਦਿਨਾਂ ਦਾ ਕਹਲਾ 25 ਦਾ ਕਹਲਾ ਉਸੇ ਬਣ ਜੂਗਾ ਡੂੜ ਦਾ ਕਹਲਾ ਹਾਂ ਡੂੜ ਦਾ ਕਹਲਾ ਸਹੀ ਗੱਲ ਐ ਕਿੰਨਾ ਤੋਂ ਤਾਂ ਹਾਜ਼ਰ ਹੁਣੇ ਥੱਲੇ ਹੁਣ ਬਈ ਇਹਦੇ ਥੱਲੇ 9-10 ਕਿਲੋ ਹਾਜ਼ਰ ਐ ਬੈਣੀ ਵਾਲਾ ਚੜਾਉਂਦੀ ਐ ਤਾਂ ਨੂੰ ਅੱਛਾ ਹਾਂ ਦੁੱਧ ਕੱਟ ਹੈ ਹਾਂ ਦੁੱਧ ਤਾਂ ਬਰਾਬਰ ਹੀ ਆਉਂਦਾ ਥਾਣੂ ਚਾ ਰੱਖਦੀ ਐ ਦੂਜੇ ਥਾਣੂ ਚਲ ਐਂ ਕਹਦੇ ਮਾੜਾ ਮੋਟਾ ਘੱਟ ਵੀ ਹੋ ਹਾਂ ਹਾਂ ਘੱਟ ਵੀ ਹੋ ਕੀ ਆਖਣਾ ਮਾੜਾ ਮੋਟਾ ਅੱਛਾ ਵੀ ਦੁੱਧ ਘੱਟ ਹੋਵੇ 10 ਤਰਾਂ ਹਾਂ ਦੁੱਧ ਤਾਂ ਆਉਂਦਾ ਥਾਂ ਚ ਉੱਚਾ ਰਹਿੰਦਾ ਉਹਨੂੰ ਉੱਚਾ ਰਹਿੰਦਾ ਚੱਕਦੀ ਹਾਂ ਚਲ ਇਹ ਵੀ ਦਸਿਆ ਵਾਲਾ ਲੋਦਾ ਹੋਵੇ ਹੈਨਾ ਤੇ ਫਿਰ ਮੈਨੂੰ ਐਂ ਦੱਸ ਤੇਰੀ ਝੋਟੀ ਚੰਗੀ ਆ ਗਈ ਫੇਰੇਟ ਕਿੰਨਾ ਕਰੇਂਗਾ 85000 ਦੇ ਦੇਂਗੇ ਭਾਈ 85000 ਦੀ ਹਾਂ ਮਗਰ ਕੱਟੀ ਐ ਕਿ ਕੱਟਾ ਮਗਰ ਕੱਟਾ ਬਈ ਕੱਟਾ ਖੋਲ ਫਿਰ ਕੇ ਨੀ ਯਾਰ ਗੱਲ ਆ ਸਿੱਧ ਪੱਦਰੀ ਹੁੰਦੀ ਆ ਮਿੱਤਰੋ ਇਹ ਬਣਦੀ ਆ ਗੱਲ ਹਨਾ ਤੇ ਆ ਦੇਖੋ ਸਿੰਘ ਕੁੰਡਾ ਆ ਗਿਆ ਆਹ ਚੋਟੀ 85000 ਰੁਪਏ ਦੀ ਮਿਲਨੀ ਆ ਮਿੱਤਰੋ ਸੋਨੂੰ ਇਹ ਆ ਦੇਖ ਲੋ ਲੈ ਵੀ ਮਾੜੀ ਜੀ ਸਾਈਡ ਜ਼ਰੂਰ ਰੱਖਦੀ ਔਰਲੇ ਪਾਸੇ ਵਾਲੀ ਉਹ ਤਾਂ ਬਈ ਆਪਾਂ ਦੱਸ ਹੀ ਦਿੱਤਾ ਫਿਰ ਹਾਂ ਬਈ ਠੀਕ ਆ ਗੱਲ ਆਸਾ ਰੱਖਦੀ ਆ ਮੈਂ ਇੱਕ ਮਿੰਟ ਖੜਾ ਲਾ ਖੜਾ ਲਾ ਤੇ ਆ ਦੇਖ ਇਧਰਲੀ ਸਾਈਡ ਚੈੱਕ ਕਰ ਲੋ ਲੈ ਵੀ ਆਹ ਚੈੱਕ ਕਰਿਓ ਕਰ ਆਪ ਸਮਾਰ ਕੇ ਦਿਖਾ ਦੇ ਠੀਕ ਆ ਗੱਲ ਬਈ ਤੇਰੀ ਐਵੇਂ ਫੇਰ ਅਗਲੇ ਦੀ ਪਕਾਈ ਹੋ ਬਾਈ ਗੱਪ ਮਾਰਨ ਚ ਕੀ ਹੈ ਕਿ ਨਹੀਂ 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 ਬਾਲਾ ਵਧੀਆ ਗੱਲ ਹੈ ਹਾਂ ਐਵੇਂ ਦੱਸ ਕੇ ਗੱਲ ਸਹੀ ਰਹਿੰਦਾ ਮੈਂ ਕਹਿੰਦਾ ਇਹ ਦੱਸੇ ਤੇ ਇਹ ਐਂ ਵੀ ਨਹੀਂ ਖੜਦੀ ਹਾਂ ਹਾਂ ਬਾਈ ਇਹ ਪੱਕੀ ਗੱਲ ਆ ਹਾਂ ਹਾਂ ਦੁੱਧ ਕਿੰਨਾ ਏ ਥੱਲੇ ਇਹ 9-10 ਕਿਲੋ ਦੁੱਧ ਆ ਬਾਈ ਯਾਰ ਹੁਣ 9-10 ਕਿਲੋ ਹਾਂ ਹਾਂ ਆਪਾਂ 9 ਕਹਿ ਕੇ ਦੇਵਾਂਗੇ ਤੇ ਦੁੱਧ ਹੈਗਾ ਹੂੰ ਇਹ ਥੱਲੇ ਠੀਕ ਹੈ ਮਿਲਦੇ ਮਿਲਦੇ ਠੰਡੀ ਹਾਂ ਹਾਂ ਵਧੀਆ ਆ ਫੇਰ ਇੱਧਰ ਆ ਕੇ ਰਾ ਇਹ ਜਿਹੜੀ ਤੇਰੀ ਆ ਮੱਝ ਆ ਗਈ ਹਾਂ ਇਹ ਮੱਝ ਆ ਗਈ ਟੋਕੜ ਹਾਂ ਬਾਈ ਕੈ ਮਹੀਨੇ ਦੀ 4 ਮਹੀਨੇ ਦੀ ਸੂਈ ਹੋਊਗੀ ਭਾਈ 3-4 ਦੀ ਦੁੱਧ ਕਿੰਨਾ ਹਾਜ਼ਰ ਹੈ ਦੁੱਧ ਭਾਈ 10 ਕਿਲੋ ਹਾਜ਼ਰ ਹੈ 10 ਕਿਲੋ ਹਾਜ਼ਰ ਹੈ ਹਾਂ ਠੀਕ ਆ ਲੈ ਚੱਲ ਤੇ ਰੇਟ ਇਹਦਾ ਇਹੋ ਭਾਈ ਦੇ ਦੇਾਂਗੇ ਪਾਸੇ ਹੀ ਦੇ ਦੇਾਂਗੇ ਮੈਂ ਅੱਛਾ ਕਿੰਨੇ ਦੀ ਇਹ ਦੇ ਦੇਾਂਗੇ ਭਾਈ 2 ਘਾਟ 80 ਤੋਂ ਦੇ ਦੇਾਂਗੇ ਆਪਾਂ 2 ਘਾਟ 80 ਦੀ ਹਾਂ ਹਾਂ ਠੀਕ ਆ ਆ ਬੱਚਾ ਆ ਗਿਆ ਹਾਂ ਹਾਂ ਲੈ ਲੈ ਜਾ ਕਰ ਹੁਣ ਦੁੱਧ 10 ਕਿਲੋ ਹੈਗਾ ਹਾਂ ਭਾਈ ਹਾਜ਼ਰ ਹੈ ਬੋਲੀ ਬੜੀ ਚਵਾਈ ਦੀ ਬਹੁਤ ਬੋਲੀ ਹੈ ਭਾਈ 78000 ਰੁਪਏ ਦੀ ਮਿਲੂਗੀ ਖੜਾ ਆਣਾ ਇਹਨੂੰ ਤੋੜ ਕੇ ਤਾਂ ਲੰਮੀ ਮੜ ਜੀ ਲੈ ਵਾ ਤਾਂ ਇਹ ਦਿਖਾਈ ਨਹੀਂ ਮੈਨੂੰ ਇਹ ਆ ਦੇਖੋ ਲੈ ਵੀ ਆਹਾ 2 ਘਟ 80000 ਰੁਪਏ ਦੀ ਜਿਹੜੀ ਹੈਗੀ ਤੁਹਾਨੂੰ ਮੱਝ ਮਿਲ ਜੂਗੀ ਹਾਂ ਬਾਈ ਉਤੋਂ ਬਰੀਕ ਬਰੂਕ ਆ ਪੋਲੀ ਬਹੁਤ ਬਾਈ ਚਵਾਈ ਦੀ ਜਮਾਂ ਤੇ ਓਕੇ ਆ ਹਾਂ ਹਾਂ ਬੱਚਾ ਲੱਗੇ ਦਾ ਬੱਚਾ ਦਾ ਆ ਸੀ ਨਹੀਂ ਬੱਚਾ ਲਾਉਣਾਗਾ ਧਾਰਾ ਮਾਰ ਕੇ ਤਾਂ ਹੋਣੀਆ ਧਾਰਾ ਮਾਰ ਕੇ ਦਿਖਾਉਣਗੇ ਦਿਖਾ ਦਿੰਨੇ ਕੋਈ ਗੱਲ ਨਹੀਂ ਪਹਿਲਾਂ ਆ ਜਾ ਇੱਧਰ ਆ ਜਾ ਫੇਰ ਹੀ ਦੇਖਾਂਗੇ ਕਿ ਨਾ ਗਾਂ ਦਿਖਾ ਗਈ ਤਰੀਕ ਗਾਂ ਰਹਿ ਗਈ ਇੱਧਰ ਮੈਂ ਭੁੱਲ ਗਿਆ ਅੱਛਾ ਜਿਹੜੀ ਤੇਰੀ ਆ ਸਾਈ ਵਾਲਾ ਹਾਂ ਬਾਈ ਇਹ ਸਾਈ ਵਾਲ ਮੈਨੂੰ ਐ ਦੱਸ ਕਿੰਨਵਾ ਸੂਆ ਸੂਗੀ ਇਹ ਬਈ ਦੂਜਾ ਸੂਆ ਸੂਗੀ ਤੇ ਕਿੰਨੇ ਦਿਨ ਪਈ ਆ ਹਲੇ ਬਾਈ ਲੈ ਜੂ 15 ਦਿਨ ਵਾੜ। ਅੱਛਾ। ਹਾਂ। ਕਿੰਨਾ ਦੁੱਧ ਪਾ ਦੂ? ਦੁੱਧ ਬਾਈ 10 ਕਿਲੋ ਦੇ ਦੂ। 10 ਕਿਲੋ। ਹਾਂ। ਕੀ ਰੇਟ ਰਖੂ? ਰੇਟ ਤਾਂ ਬਾਈ ਭਾਜ ਚ ਦੇ ਦਾਂਗੇ ਆਪਾਂ। ਗੱਲ ਕਰਨਾ ਇਹਦੇ ਇੱਕ ਥਣ ਚੋਂ। ਮੈਂ ਚੇਪਾ ਖਿੱਚ ਕੇ ਦੇਖਿਆ ਸੀ। ਹਾਂ। ਇਹਨੂੰ ਪਾਸ ਕਰੀ ਐ। ਹਾਂ। ਬੜਾ ਚੇਪਾ ਘੱਟ ਆਉਂਦਾ। ਘੱਟ ਆਇਆ। ਹਾਂ। ਹੁਣੀ ਦਸਤਾ। ਹਾਂ। ਪਹਿਲੇ ਦੱਸ ਦਿੰਦੇ ਆਂ ਆਪਾਂ ਅਗਲੇ ਦੀ ਭਗਾਈ ਹੋਵੇ। ਠੀਕ ਐ। ਹਾਂ। ਰੇਟ ਫਿਰ। ਰੇਟ ਓਹਜਾ ਰੇਟ ਕਰ ਲਾਂਗੇ ਆਪਾਂ 32000 ਦੀ ਵਾੜ ਦੇ ਦੇਾਂਗੇ। ਖੋਲ ਫਿਰ ਕਰ। ਲੈ ਵੀ ਆਹ ਦੇਖ ਲੋ। ਸੂੰ ਸਠੰ 32000 ਚ ਹਾਂ ਜਮਾਂ ਠੰਡੀ ਐ ਲੈ ਜਾ ਲੈ ਕਰ ਲੈ ਵੀ ਆਹ ਦੇਖ ਲੋ ਆਹ ਤੁਹਾਨੂੰ ਸਾਹੀਵਾਲ ਜਿਹੜੀ ਹੈਗੀ ਐ ਨਾ ਆਹ ਸਾਹੀਵਾਲ 32000 ਰੁਪਏ ਦੀ ਮਿਲਣੀ ਐ ਇਹ ਹਜੇ 15 ਦਿਨ ਬਾਕੀ ਪਏ ਐ ਇਹ ਬਾਈ ਨੇ ਜਿਹੜੀ ਗੱਲ ਦੱਸਤੀ ਤੁਹਾਨੂੰ ਆ ਸੀਲ ਬਹੁਤ ਆ ਬਾਈ ਇਹ ਠੀਕ ਐ ਹਾਂ ਇਹ 32 ਚ ਦੇ ਦੇਗਾ ਹਾਂ ਹਾਂ ਬਾਈ ਲੈ ਚੱਲ ਦੇਖ ਲੈ ਮਿੱਤਰੋ ਚਾਲਦਰ ਝੁੰਦਰਪੂਰੀਆ ਆਹ ਸਾਹੀਵਾਲ ਗਾਂ ਤੋਂ ਨੂੰ ਨਾ 32000 ਰੁਪਏ ਦੀ ਮਿਲਣੀ ਐ ਹਾਂ ਸੀਲ ਬਹੁਤ ਮਗਰ ਲੈ ਸਾਂ ਚ ਜੇਪਾ ਘਟਾ ਐ ਹਾਂ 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 ਠੀਕ ਐ ਪਹਿਲੇ ਵਾਸੇ ਵਾਲਾ ਠੀਕ ਹੈ ਪਹਿਲੇ ਪਾਸੇ ਵਾਲਾ ਕਿ ਉਰਲੇ ਪਾਸੇ ਵਾਲਾ ਉਰਲੇ ਪਾਸੇ ਆ ਕਿ ਪਹਿਲੇ ਪਾਸੇ ਆ ਇੱਕ ਥਾਣਾ ਥੋੜਾ ਜਿਹਾ ਹੈਗਾ 1921 ਠੀਕ ਹੈ ਗੱਲ ਹਾਂ ਹਾਂ ਉਹ ਹੋਵੇ ਭਲਾ ਦੁੱਧ ਸਹੀ ਆ ਜੇ ਸਫਾ ਸਹੀ ਆ ਜੇ ਰ ਆਪਾਂ ਬਾਈ ਰਮਣ ਪਕਾਈ ਕਿਉਂ ਕਰਾਈਏ ਗੱਲੇ ਦੀ ਸਹੀ ਗੱਲ ਹੈ ਹਾਂ ਤੇਰੀ ਤਾਂ ਵੇਕੀ ਜਾਣੀ ਹੈ ਆਪਣੀ ਤਾਂ ਵੇਗੀ ਜਾਣੀ ਹੈ ਹੈਨਾ ਹਾਂ ਅੱਛਾ ਇਹ ਆਪਣੇ ਮਤਲਬ ਨਾਗ ਆ ਗਏ ਹੈਨਾ ਹਾਂ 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 ਬਾਈ ਤੇ ਫਿਰ ਮੈਨੂੰ ਆਏ ਦੱਸ ਦੇ ਵੀ ਜਿਵੇਂ ਕੋਈ ਕਿਸੇ ਨੇ ਤੰਗ ਪਰੇਸ਼ਾਨ ਕੀਤਾ ਹੋਵੇ ਪਹਿਲਾ ਨਾ ਬਾਈ ਸੌਦਾ ਸੁਦਾ ਕਰਕੇ ਮੁੱਕ ਰਿਹਾ ਹੋਵੇ ਨਾ ਨਾ ਕੋਈ ਨਹੀਂ ਬਾਈ ਵਧੀਆ ਲੈ ਗਏ ਬਸ ਸਾਰੇ ਅੱਛਾ ਹਾਂ ਵਧੀਆ ਨੰਗ ਲੈ ਗਿਆ ਹਾਂ ਹਾਂ ਚਲੋ 2 ਰੁਪਏ ਛੱਡ ਗਏ ਹਾਂ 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 ਚਲੋ ਚੰਗੀ ਗੱਲ ਹੈ ਕਮਾਈ ਵਾਸਤੇ ਖਰਦਾ ਹਾਂ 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 ਸਹੀ ਸਹੀ ਹੈ ਬਾਈ ਤੇ ਠੀਕ ਆ ਕ੍ਰਿਸ਼ਨ ਫਿਰ ਠੀਕ ਆ ਧੰਨਵਾਦ ਬਾਈ ਤੇਰਾ ਧੰਨਵਾਦ ਬਾਈ ਰੌਣਕ ਧੰਨਵਾਦ ਬਾਈ ਤੇ ਲੋ ਵੀ ਮਿੱਤਰੋ ਬਾਈ ਕ੍ਰਿਸ਼ਨ ਕੋਲੇ ਨਾ ਤੁਸੀਂ ਪਹੁੰਚ ਕੇ ਇੱਥੇ ਘਰੇ ਆ ਕੇ ਤਸਦੀਕ ਕਰ ਲਓ ਹਾਂ ਬਾਈ ਆਪਣਾ ਕੋਈ ਠੱਗੀ ਵਾਲਾ ਕੰਮ ਨਹੀਂ ਤੇ ਪੂਰਾ ਅਗਲੇ ਨੂੰ ਇਮਾਨਦਾਰੀ ਨਾਲ ਫੇਰੀ ভাই ਕੰਮ ਚੱਲਦਾ ਲੰਮਾ ਸਿਰ ਸਹੀ ਗੱਲ ਥੱਗੀ ਮਾਰ ਕੇ ਕਿੰਨਾ ਚਿਰ ਚੱਲੂਗਾ ਨਹੀਂ ਚੱਲਦਾ ਹਾਂ ਲੈ ਵੀ ਇੱਥੇ ਆ ਜਾਓ ਇੱਥੇ ਆ ਕੇ ਤਸੱਲੀ ਕਰਕੇ ਲੈ ਜਾਓ ਕੋਈ ਵੀ ਗਾਮ ਅਜ ਪਸੰਦ ਆਉਂਦੀ ਆ ਠੀਕ ਆ ਧੰਨਵਾਦ ਸਾਰੇ ਭਰਾਵਾਂ ਦਾ ਬਾਕੀ ਕਿਵੇਂ ਲੱਗਿਆ ਕੰਮ ਦੱਸਿਓ ਜਰੂਰ ਕਮੈਂਟਾਂ 'ਚ